ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਪਰਮਜੀਤ ਭਕਨਾ, Aaj News Wala ਦੇਖ ਰਹੇ ਸਾਰੇ ਜਿੰਨੇ ਰੱਬ ਵਰਗੇ ਸਰੋਤੇ ਆ, ਦਰਸ਼ਕ ਆ, ਸਾਰਿਆਂ ਦਾ ਨਿੱਘਾ ਸਵਾਗਤ ਆ ਭਾਈ Punjabi Khabarnama ਦੇ ਵਿੱਚ। ਇਹ ਅੱਜ ਤੁਹਾਡੇ ਵਾਸਤੇ ਇੱਕ ਜਾਣਕਾਰੀ ਵਾਲੀ ਖਬਰ ਲੈ ਕੇ ਪਹੁੰਚੇ ਹਾਂ। ਪੱਚੀ ਮਈ ਦੀ ਗੱਲ ਕਰੀਏ ਤਾਂ ਪੱਚੀ ਮਈ ਨੂੰ ਸ਼ੁਰੂ ਹੋਣ ਲੱਗਿਆ ਗੁਰਦੁਆਰਾ Shri Hemkunt Sahib ਦੀ ਜਿਹੜੀ ਯਾਤਰਾ, ਉਹ ਯਾਤਰਾ ਪੱਚੀ ਤਰੀਕ ਤੋਂ ਸ਼ੁਰੂ ਹੋ ਜਾਣੀ ਹੈ। ਗੁਰਦੁਆਰਾ Shri Hemkunt Sahib ਦੀ ਯਾਤਰਾ ਇਸ ਵਾਰ ਪੱਚੀ ਤਰੀਕ ਨੂੰ ਭਾਈ ਚੱਲ ਪੈਣੀ ਹੈ। ਤੇ ਇਸ ਸੰਬੰਧ ਦੇ ਵਿੱਚ ਗੁਰਦੁਆਰਾ ਰਿਸ਼ੀਕੇਸ਼ ਦੇ ਜਿਹੜੇ ਮੈਨੇਜਰ ਨੇ ਦਰਸ਼ਨ ਸਿੰਘ ਨੇ ਦੱਸਿਆ, ਪੱਚੀ ਮਈ ਯਾਤਰਾ ਗੋਬਿੰਦ ਧਾਮ ਤੋਂ ਗੁਰਦੁਆਰਾ ਹੇਮਕੁੰਟ ਸਾਹਿਬ ਤੱਕ ਇਹ ਜਿਹੜੇ ਜਥਾ ਉੱਥੇ ਪਹੁੰਚੂਗਾ ਤੇ ਜਿੱਥੇ ਆਰੰਭਤਾ ਦੀ ਅਰਦਾਸ ਹੋਣੀ ਆ, ਉਹਨਾਂ ਸ਼ਰਧਾਲੂਆਂ ਨੂੰ ਸੁਚੇਤ ਕੀਤਾ ਗਿਆ ਜਿਹੜੇ ਦੋ ਪਹੀਆ ਵਾਹਨ ਤੇ ਆਉਣ ਉਹਨਾਂ ਨੂੰ ਗੁਰੇਜ਼ ਕਰਨ ਦੀ ਕਿਹਾ ਵੀ ਉਹ ਨਾ ਆਉਣ ਮੋਟਰਸਾਈਕਲ। ਉਹਨਾਂ ਨੇ ਦੱਸਿਆ ਵੀ ਗੁਰਦੁਆਰਾ ਰਿਸ਼ੀਕੇਸ਼ ਦੇ ਵਿੱਚ ਯਾਤਰੂਆਂ ਨੂੰ ਜਿਹੜਾ ਕਿ ਮੌਸਮ ਤੇ ਯਾਤਰਾ ਦੇ ਅਗਲੇ ਪੜਾਅ ਬਾਰੇ ਲੋੜੀਂਦੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਜਾਇਆ ਕਰੂਗੀ, ਉੱਥੇ ਮੁਹੱਈਆ ਕਰਾਈ ਜਾਊਗੀ, ਦੱਸਿਆ ਜਾਊਗਾ ਵੀ ਕੱਲ੍ਹ ਨੂੰ ਮੌਸਮ ਕਿੱਦਾਂ ਦਾ, ਪਰਸੋਂ ਨੂੰ ਕੀ ਆ ਉੱਥੇ ਪ੍ਰੋਗਰਾਮ, ਕੱਲ੍ਹ ਨੂੰ ਕੀ ਹੋ ਸਕਦਾ, ਇਹ ਸਾਰੀ ਜਾਣਕਾਰੀ ਜਿਹੜੀ ਯਾਤਰੀਆਂ ਨੂੰ ਦਿੱਤੀ ਜਾਊਗੀ। ਤੇ ਮੈਨੇਜਰ ਨੇ ਦੱਸਿਆ ਵੀ ਯਾਤਰੂਆਂ ਜਿਹੜੇ ਕਿ ਰਿਸ਼ੀਕੇਸ਼ ਦੇ ਵਿੱਚ ਰਜਿਸਟ੍ਰੇਸ਼ਨ ਹੋਊਗੀ, ਇਸ ਸੰਬੰਧ ਦੇ ਵਿੱਚ ਉਹਨਾਂ ਨੂੰ ਕਾਰਡ ਵੀ ਮਿਲੂਗਾ। ਗੋਬਿੰਦ ਘਾਟ ਤੋਂ ਧਾਮ ਤੱਕ ਹੇਮਕੁੰਟ ਸਾਹਿਬ ਦਾ ਜਿਹੜਾ ਕਿ ਪੈਦਲ ਯਾਤਰਾ ਵਾਲਾ ਰਸਤਾ ਉਹ ਠੀਕ ਕੀਤਾ ਗਿਆ, ਉਹਨੂੰ ਵਧੀਆ ਕਰਤਾ ਤੁਰਨ ਵਾਸਤੇ। ਤੇ ਇਹਦੇ ਨਾਲ ਗੋਬਿੰਦ ਘਾਟ ਦੇ ਪਿੰਡ ਜਿਹੜਾ ਕਿ ਪੁਲਾਣਾ ਤੱਕ ਚਾਰ ਕਿਲੋਮੀਟਰ ਦੇ ਰਸਤੇ ਵਾਲੇ ਟੈਕਸੀ ਸੇਵਾ ਵੀ ਉਪਲਬਧ ਹੈ। ਉੱਥੇ ਟੈਕਸੀ ਸੇਵਾ ਦੇ ਅੱਗੇ ਪੈਦਲ ਜਾਣਾ ਜਿਹੜਾ ਰਸਤਾ ਸੰਗਤਾਂ ਲਈ ਪ੍ਰਬੰਧ ਪੂਰਾ ਕਰਤਾ। Shri Hemkunt Sahib ਟਰਸਟ ਦੇ ਜਿਹੜੇ ਪ੍ਰਬੰਧ ਹੇਠ ਆਉਂਦੇ ਗੁਰਦੁਆਰੇ ਆ, ਸੰਗਤਾਂ ਦੀ ਰਿਹਾਇਸ਼, ਲੰਗਰ, ਮੈਡੀਕਲ ਦੀ ਗੱਲ ਕਰੀਏ ਤੇ ਹੋਰ ਸਹੂਲਤਾਂ ਦਾ ਪ੍ਰਬੰਧ ਵੀ ਕਹਿੰਦੇ ਭਾਈ ਉੱਥੇ ਕਰਤਾ, ਵਧੀਆ ਕੀਤਾ। ਤੇ ਟਰਸਟ ਦੇ ਅਧੀਨ ਉੱਤਰਾਖੰਡ ਵਿੱਚ ਹਰਿਦੁਆਰ, ਰਿਸ਼ੀਕੇਸ਼, ਸ੍ਰੀਨਗਰ, ਜੋਸ਼ੀਮਠ, ਗੋਬਿੰਦ ਘਾਟ, ਗੋਬਿੰਦ ਧਾਮ ਤੇ ਹੇਮਕੁੰਟ ਸਾਹਿਬ ਦੇ ਗੁਰਦੁਆਰੇ ਆਉਂਦੇ ਆ। ਇਹਨਾਂ ਵਿੱਚੋਂ Shri Hemkunt Sahib ਨੂੰ ਛੱਡ ਕੇ ਬਾਕੀ ਸਾਰੇ ਗੁਰਦੁਆਰਿਆਂ ਦੇ ਵਿੱਚ ਯਾਤਰੀਆਂ ਦੇ ਲਈ ਰਿਹਾਇਸ਼ ਤੇ ਹੋਰ ਸਾਰੀ ਸਹੂਲਤਾਂ ਦੀ ਲੋੜੀਂਦੀ ਕਾਰਵਾਈ ਕੀਤੀ ਗਈ ਆ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਕਿ ਉੱਤਰਾਖੰਡ 'ਚ ਆਇਆ ਭਾਰੀ ਹੜ੍ਹ ਸੀ, ਕੁਦਰਤੀ ਆਫਤ ਕਾਰਨ ਹੇਮਕੁੰਟ ਸਾਹਿਬ ਦੀ ਯਾਤਰਾ ਪ੍ਰਭਾਵਿਤ ਹੋਈ ਸੀ। ਪ੍ਰਬੰਧਕਾਂ ਨੇ ਸ਼ਰਧਾਲੂਆਂ ਨੂੰ ਅਪੀਲ ਕਰੀ ਆ ਬਈ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਗੱਲ ਦਾ ਯਕੀਨ ਨਹੀਂ ਕਰਨਾ।
ਜੇ ਤੁਹਾਨੂੰ ਭਾਈ ਕੋਈ ਡਾਊਟ ਹੈ, ਕੋਈ ਮੁਸ਼ਕਲ ਲੱਗਦੀ ਆ, ਤਾਂ ਤੁਸੀਂ ਭਾਈ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ ਉੱਥੇ ਦੀ, ਉਹ ਗੁਰਦੁਆਰਾ ਪ੍ਰਬੰਧਕਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਤੇ ਤੁਹਾਡੀ ਜਿਹੜੀ ਕਿ ਯਾਤਰਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਸੋ ਮੁਕੰਮਲ ਤਿਆਰੀਆਂ ਜਿਹੜੀ ਕਿ ਫੌਜ ਦੀ ਸਹੂਲਤ ਦੇ ਨਾਲ ਉੱਥੋਂ ਬਰਫ਼ ਹਟਾ ਦਿੱਤੀ ਆ, ਰਸਤਾ ਜਿਹੜਾ ਵਧੀਆ ਕਰਕੇ ਤਿਆਰ ਕਰਤਾ, ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਔਕੜ ਨਾ ਆਵੇ, ਇਸੇ ਕਰਕੇ ਇਹ ਜਿਹੜੀ ਪੂਰੀ ਤਿਆਰੀ ਚੰਗੀ ਤਰ੍ਹਾਂ ਵਿੱਢਤੀ। ਬਈ ਜਿਹੜਾ ਕੰਮ ਹੈ ਹੁਣ ਬਹੁਤ ਵਧੀਆ ਢੰਗ ਨਾਲ ਹੋਵੇ, ਇਹ ਸਾਰੇ ਕੰਮ ਦੇ ਉੱਪਰ ਉਹਨਾਂ ਨੇ ਜ਼ੋਰ ਦਿੱਤਾ। ਸੋ ਭਾਈ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਪੜ੍ਹਨੀਆਂ, ਸੁਣਨੀਆਂ, ਦੇਖਣੀਆਂ, ਸਾਡੀ ਵੈਬਸਾਈਟ ਦਾ ਐਡਰੈਸ ਤੇ YouTube ਦਾ ਐਡਰੈਸ ਇੱਕ, Aaj News Wala. ਸੋ ਭਾਈ ਆਜ ਨਿਊਜ਼ ਵਾਲੇ ਤੇ ਜਾ ਕੇ ਤੁਸੀਂ ਉੱਥੇ ਇਹ ਖਬਰਾਂ ਦੇਖ ਸੁਣਦੇ ਹੋ, ਪੜ੍ਹ ਸਕਦੇ ਹੋ। ਤੇ YouTube ਦਾ ਇੱਕੋ ਇੱਕ ਚੈਨਲ ਜਿੱਥੇ ਅਸੀਂ ਪੰਜਾਬੀ ਦੇ ਵਿੱਚ ਸਾਰੀਆਂ ਖਬਰਾਂ ਤੁਹਾਡੇ ਲਈ ਪ੍ਰਕਾਸ਼ਿਤ ਕਰਦੇ ਹਾਂ। ਤੇ ਹੁਣ ਪਰਮਜੀਤ ਨੂੰ ਦੇ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।